ਹੁਣੇ ਹੁਣੇ ਕਿਸਾਨਾਂ ਨੇ ਕਰ ਦਿੱਤਾ ਅਜਿਹਾ ਵੱਡਾ ਐਲਾਨ, ਸੁਣ ਕੇ ਪ੍ਰਸ਼ਾਸਨ ਵੀ ਹੋ ਗਿਆ ਹੈਰਾਨ ਤੇ ਹੋਵੇਗਾ ਸੁਚੇਤ। ਬਿਜਲੀ ਸੰਸ਼ੋਧਨ ਬਿੱਲ ਅਤੇ ਆਪਣੀਆਂ ਹੋਰ ਲੰਬਿਤ ਮੰਗਾਂ ਨੂੰ ਲੈ ਕੇ ਕਿਸਾਨਾਂ ਨੇ amritsar ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਸੌਂਪਿਆ। ਇਸ ਦੌਰਾਨ ਕਿਸਾਨ ਨੇਤਾ ਸਰਵਣ ਪੰਧੇਰ ਨੇ ਦੱਸਿਆ ਕਿ ਸਰਕਾਰ ਵੱਲੋਂ ਉਹਨਾਂ ਦੀਆਂ ਜਾਇਜ਼ ਮੰਗਾਂ ਨੂੰ ਹਾਲੇ ਤੱਕ ਨਹੀਂ ਮੰਨਿਆ, ਜਿਸ ਕਾਰਨ ਇਹ ਸੰਘਰਸ਼ ਲਗਾਤਾਰ ਜਾਰੀ ਰਹੇਗਾ। ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਇਸ ਦਾ ਕੋਈ ਸਪਸ਼ਟ ਹੱਲ ਨਹੀਂ ਕੀਤਾ, ਉਹਨਾਂ ਕਿਹਾ ਕਿ ਪੰਜ ਦਸੰਬਰ ਨੂੰ ਕਿਸਾਨ ਦੋ ਘੰਟੇ ਲਈ ਰੇਲ ਜਾਮ ਕਰਨਗੇ ਅਤੇ ਸਰਕਾਰ ਨੂੰ ਸਿੱਧੀ ਚੇਤਾਵਨੀ ਆ। ਇਸ ਤੋਂ ਬਾਅਦ ਸਤਾਰਾਂ ਤੇ ਅਠਾਰਾਂ ਦਸੰਬਰ ਨੂੰ ਕਿਸਾਨ amritsar ਡੀਸੀ ਦਫ਼ਤਰ ਦੇ ਬਾਹਰ ਵੱਡਾ ਧਰਨਾ ਦੇਣਗੇ। ਪੰਧੇਰ ਨੇ ਕਿਹਾ ਕਿ ਜੇਕਰ ਸਰਕਾਰ ਦਾ ਕੋਈ ਨੁਮਾਇੰਦਾ ਗੱਲਬਾਤ ਲਈ ਆਉਣਾ ਚਾਹੇ ਤਾਂ ਕਿਸਾਨ ਤਿਆਰ ਨੇ, ਪਰ ਜੇ ਹਾਲ ਦੇ ਵਿੱਚ ਫਿਰ ਵੀ ਕੋਈ ਹੱਲ ਨਾ ਨਿਕਲਿਆ ਤਾਂ ਰੇਲ ਰੋਕੋ ਅੰਦੋਲਨ ਵੀ ਹੋਵੇਗਾ।
ਤਾਂ ਇਹ ਮੰਗ ਪੱਤਰ ਜਿਹੜਾ ਵਾ ਸਤਾਰਾਂ ਨੂੰ ਆਲ punjab ਦੇ ਡੀਸੀ ਸਾਹਿਬਾਨ ਤੇ ਸਾਡਾ ਮੋਰਚਾ ਸ਼ੁਰੂ ਹੋ ਰਿਹਾ ਹੈਗਾ ਔਰ ਉਦੋਂ ਗਾਂਹ ਮੋਰਚਾ ਅੱਗੇ ਚੱਲੂਗਾ। ਜੇ ਸਾਡੀ ਗੱਲ ਨਾ ਬ- ਸੁਣੀ ਗਈ ਤੇ ਮਜਬੂਰ ਹੋ ਕੇ ਸਾਨੂੰ ਰੇਲਾਂ ਤੇ ਜਾਣਾ ਪਊਗਾ। ਇਹ ਉਸ ਉਹਦਾ ਮੰਗ ਪੱਤਰ ਹੈਗਾ। ਮੰਗ ਪੱਤਰ ਦੀਆਂ ਮੁੱਖ ਮੰਗਾਂ, ਇੱਕ ਤਾਂ ਬਿਜਲੀ ਬੋਰਡ ਦਾ ਨਿੱਜੀਕਰਨ, ਪ੍ਰੀਪੇਡ ਮੀਟਰ ਔਰ punjab ਦੀਆਂ ਜਨਤਕ ਜਾਇਦਾਦਾਂ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਵੇਚਣ ਡਈ ਆ। ਸੈਕੰਡ ਉਹਦਾ ਸ਼ੰਭੂ ਖਨੌਰੀ ਦਾ ਮੁੱਖ ਮੋਰਚਾ, ਜਿਹੜਾ ਸ਼ੰਭੂ ਖਨੌਰੀ ਦਾ ਮੁੱਖ ਮੋਰਚਾ ਵਾ, ਉਹਦੇ ਵਿੱਚ ਜਿਵੇਂ ਸਾਡੀਆਂ ਉੱਥੇ ਕੁੱਟ ਮਾਰ ਕੇ ਸਾਨੂੰ ਜਿਵੇਂ ਉਹ ਮੋਰਚਾ ਖਾਲੀ ਕਰਾਇਆ ਗਿਆ punjab ਸਰਕਾਰ ਵੱਲੋਂ, ਕੱਲਾ ਸ਼ੰਭੂ ਦਾ ਹੀ ਤਿੰਨ ਕਰੋੜ ਸਤੱਤਰ ਲੱਖ ਰੁਪਈਆ ਜਿਹੜਾ ਉਹਦਾ ਹਜੇ ਸਾਡਾ ਬਣਿਆ ਦਿੱਤਾ ਨਹੀਂ ਗਿਆ। ਕੱਲਾ ਟਰੈਕਟਰ ਟਰਾਲੀਆਂ ਨਹੀਂ ਹੈਗੀਆਂ, ਅ ਜਿਹੜੇ ਉਹਦੇ ਦ- ਦੋਸ਼ੀ ਅਧਿਕਾਰੀ ਆ ਔਰ ਜਿਨ੍ਹਾਂ ਤੇ ਇਲਜ਼ਾਮ, ਜਿਵੇਂ ਆਮ ਆਦਮੀ ਪਾਰਟੀ ਦੇ ਉਸ ਉੱਥੋਂ ਦੇ ਐਮਐਲਏ ਗੁਰਲਾਲ ਘਨੌਰ ਦੇ ਰਿਸ਼ਤੇਦਾਰਾਂ ਕੋਲ ਟਰਾਲੀਆਂ ਲੱਭੀਆਂ ਗਈਆਂ। ਜਿਵੇਂ ਅਸੀਂ ਵੇਖਿਆ ਅ ਜਿਹੜੀ ਨਾਭਾ ਦੀ ਕੌਂਸਲਰ ਸੀਗੀ, ਉਹਦੇ ਪਤੀ ਦੀ ਜਿਹੜੀ ਵਰਕਸ਼ਾਪ ਆ, ਉਹਦੇ ਵਿੱਚੋਂ ਟਰਾਲੀਆਂ ਦਾ ਸਮਾਨ ਮਿਲ ਗਿਆ। ਪਿਛਲੇ ਦਿਨੀ ਜਿਹੜਾ ਆਈਓ ਵਾ ਉੱਥੋਂ ਦਾ, ਉਹਦੇ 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 ਅ, ਜਿਹੜਾ ਕੋਠੀ ਦਾ ਵਿਹੜਾ ਸੀ, ਉਹਦੇ ਵਿੱਚੋਂ ਟਰਾਲੀਆਂ ਦਾ ਸਮਾਨ ਮਿਲ ਗਿਆ। ਇਹ ਸਾਰੇ ਜਾਂਚ ਅੱਗੇ ਜਾ ਕੇ ਦੋਸ਼ੀ ਫੜੇ ਜਾਣੇ ਚਾਹੀਦੇ ਜਿਨ੍ਹਾਂ ਨੇ ਕਿਸਾਨਾਂ ਤੇ ਤਸ਼ੱਦਦ ਕੀਤਾ। ਉਸ ਮੋਰਚੇ ਵਿੱਚ ਜਿਹੜੇ ਵੀ ਜ਼ਖਮੀ ਹੋਏ ਸਾਡੇ ਕਿਸਾਨ ਆ, ਗੰਭੀਰ ਜ਼ਖਮੀ ਹੋਏ ਆ, ਸਾਰਿਆਂ ਦਾ ਮੁਆਵਜ਼ਾ, ਸ਼ਹੀਦ ਹੋਇਆਂ ਦਾ, ਚਾਹੇ ਦਿੱਲੀ ਅੰਦੋਲਨ ਪਹਿਲਾਂ ਸੀ ਜਿਹੜਾ punjab ਦੇ ਅੰਦਰ ਸ਼ਹੀਦ ਹੋਇਆ ਉਹਨਾਂ ਦਾ ਮੁਆਵਜ਼ਾ ਔਰ ਔਰ ਉਹਦੇ ਨਾਲ ਜੁੜੀਆਂ ਹੋਈਆਂ ਮੰਗਾਂ। ਉਹਦੇ ਚ ਮਜ਼ਦੂਰਾਂ ਦੀ ਦੋ ਸੌ ਦਿਨ ਨਰੇਗਾ, ਸੱਤ ਸੌ ਰੁਪਈਆ ਦਿਹਾੜੀ, ਔਰ ਜਿਹੜੇ ਹੁਣ ਇਹਨਾਂ ਨੇ ਉਨੱਤੀ ਅ, ਜਿਹੜੇ ਕਾਨੂੰਨ ਖਤਮ ਕਰਕੇ ਚਾਰ ਕੋਡ ਲਾਗੂ ਕਰਤੇ ਮਜ਼ਦੂਰਾਂ ਦੇ ਫੈਕਟਰੀ ਐਕਟ ਦੇ ਵਿੱਚੋਂ। ਪਹਿਲੋਂ ਅੱਠ ਘੰਟੇ ਕੰਮ ਕਰਨਾ ਸੀਗਾ, ਹੁਣ ਬਾਰਾਂ ਘੰਟੇ ਕਰਤਾ। ਤੁਸੀਂ ਮੀਡੀਆ ਨਾਲ ਜੁੜੇ ਹੋਏ ਹੋ, ਅੱਜ ਕੱਲ੍ਹ ਚੈਨਲ ਵੀ ਆਪਣੇ ਕੰਪਨੀਆਂ ਬਣੇ ਆ, ਤਾਂ ਸ਼ਾਮ ਨੂੰ ਬੰਦੇ ਨੂੰ ਕੱਢ ਦਿੰਦੇ ਆ। ਐਕਟ ਉਹਦੇ ਵਿੱਚ ਅ, ਜਿਹੜਾ ਲੇਬਰ ਕਰਦਾ ਬੰਦਾ, ਉਹ ਉਹਦਾ ਸੰਵਿਧਾਨ ਕਹਿੰਦਾ ਸੀ ਵੀ ਜਿਹਨੂੰ ਕੱਢਣਾ ਤਿੰਨ ਮਹੀਨੇ ਪਹਿਲਾਂ ਨੋਟਿਸ ਦੇਣਾ ਪਊ, ਜਾਂ ਉਹਦਾ ਕੋਈ ਹਾਦਸਾ ਹੋ ਜਾਂਦਾ ਫੈਕਟਰੀਆਂ ਦੇ ਅੰਦਰ, ਉਹਦੀ ਜ਼ਿੰਮੇਵਾਰੀ ਜਾਂ ਉਹਦਾ ਸਾਰਾ ਕੁਝ ਹੁੰਦਾ ਸੀ। ਉਹ ਸਾਰਾ ਖਤਮ ਕਰਤਾ ਮੋਦੀ ਸਰਕਾਰ ਨੇ। ਉਹਦੇ ਵਿਰੁੱਧ ਵੀ ਅਸੀਂ ਕਰ ਰਹੇ ਹਾਂ, ਜਿਵੇਂ ਕਰਜ਼ਾ ਮੁਕਤੀ, ਐਮਐਸਪੀ, ਲੀਗਲ ਗਰੰਟੀ ਕਾਨੂੰਨ, ਔਰ ਇਹਦੇ ਨਾਲ ਦੀ ਨਾਲ ਅ, ਇਹਦੇ ਨਾਲ ਦੀ ਨਾਲ ਅਮ, ਜਿਹੜਾ ਹੜ੍ਹਾਂ ਦਾ ਮੁਆਵਜ਼ਾ ਵਾ, ਹੜ੍ਹਾਂ ਵਾਲੀ ਮੰਗ, ਹੜ੍ਹਾਂ ਦਾ ਮੁਆਵਜ਼ਾ ਦਿੱਤਾ ਨਹੀਂ ਗਿਆ ਹੈਗਾ। ਇਹਦੋਂ ਕਾ ਹਰ ਤਰ੍ਹਾਂ ਦੇ ਹੜ੍ਹੇ ਦੇ ਮੁਆਵਜ਼ੇ ਲਈ ਵੀ ਅਸੀਂ ਮੰਗ ਕਰਾਂਗੇ ਇਸ ਮੋਰਚੇ ਦੇ ਵਿੱਚ। ਨਾਲ ਦੀ ਨਾਲ ਜਿਹੜਾ ਪੰਜ ਦਸੰਬਰ ਆ, ਪੰਜ ਦਸੰਬਰ ਨੂੰ ਜਿਹੜੀ ਵਾਅਦਾ ਖਿਲਾਫੀ ਪੰਜਾਬ ਸਰਕਾਰ ਨੇ ਕੀਤੀ ਆ, ਕੇਂਦਰ ਨੇ ਪਹਿਲੋਂ ਅੱਠ ਨਵੰਬਰ ਤੱਕ ਦਾ ਸਮਾਂ ਦਿੱਤਾ ਸੀ, ਉਦੋਂ ਬਾਅਦ ਕੇਂਦਰ ਨੇ ਤੀਹ ਨਵੰਬਰ ਤੱਕ ਦਾ ਸਮਾਂ ਦਿੱਤਾ ਸੀ ਵੀ ਬਿਜਲੀ ਸੋਧ ਬਿੱਲ ਤੇ ਹਰ ਸੂਬਾ ਜਿਹੜਾ ਵਾ ਉਹ ਆਪਣੀ ਰਾਏ ਦੇਵੇ। ਦੁੱਖ ਦੀ ਗੱਲ ਆ, ਦੇਸ਼ ਦੇ ਵਿੱਚ ਇੱਥੋਂ ਤੱਕ ਸੀ ਪੀ I am ਜਿਹੜੀ ਕੇਰਲਾ ਦੇ ਵਿੱਚ ਕਾਮਰੇਟਾਂ ਦੀ ਸਰਕਾਰ ਆ, ਉਹਨਾਂ ਨੇ ਵੀ ਇਹਦੇ ਖਿਲਾਫ ਕੁਝ ਨਹੀਂ ਬੋਲਿਆ। ਇਹਦਾ ਮਤਲਬ ਤਮਾਮ ਪਾਰਟੀਆਂ ਬਿਜਲੀ ਬੋਰਡ ਦੇ ਨਿੱਜੀਕਰਨ ਦੇ ਵਿੱਚ ਸਹਿਮਤ ਹੈਗੀਆਂ ਨੇ। ਇਸ ਕਰਕੇ ਅਸੀਂ ਜਿਹੜਾ bhagwant maan ਦਾ ਸਪੈਸ਼ਲ ਦੱਸਣ ਲਈ ਪੂਰੇ ਦੇਸ਼ ਦੇ ਲੋਕਾਂ ਨੂੰ ਭਾਵੇਂ ਕੇਂਦਰ ਦੇ ਖਿਲਾਫ ਅੰਦੋਲਨ ਆ, ਦੋ ਘੰਟੇ ਦਾ ਰੇਲ ਰੋਕੋ ਜਿਹੜਾ ਵਾ ਆਪਾਂ ਜਿਹੜਾ ਥਰੂ ਆਊਟ ਪੂਰੇ ਪੰਜਾਬ ਦੇ ਵਿੱਚ ਇੱਕ ਤੋਂ ਤਿੰਨ ਵਜੇ ਤੱਕ ਕਰਾਂਗੇ ਤੇ amritsar ਦੇ ਵਿੱਚ ਦੇਵੀਦਾਸਪੁਰਾ ਸਾਡਾ ਮੁੱਖ।
ਕਿਹੜੀ ਤਰੀਕ?
ਆ ਇਹ ਪੰਜ ਦਸੰਬਰ ਨੂੰ ਦੋ ਘੰਟੇ ਲਈ, ਸਿਰਫ ਦੋ ਘੰਟੇ। ਹੋਰ ਕਈਆਂ ਦੋ ਘੰਟਿਆਂ 'ਚ ਕਈ ਥਾਵਾਂ ਤੇ ਰੇਲਾਂ ਵੀ ਨਹੀਂ ਆਉਣੀਆਂ ਹੈਗੀਆਂ। ਸਾਡਾ ਸੀ ਵੀ ਮੁੱਦਾ ਸਾਡਾ ਉੱਭਰ ਜਾਵੇ। ਇੱਕ ਤਾਂ ਪ੍ਰੀਪੇਡ ਮੀਟਰਾਂ ਦੇ ਵਿਰੁੱਧ ਆ, ਦੂਜੀਆਂ ਜਨਤਕ ਜਾਇਦਾਦਾਂ ਜਿਹੜੀਆਂ ਵੇਚੀਆਂ ਜਾ ਰਹੀਆਂ ਉਹਦੇ ਵਿਰੁੱਧ ਵਿੱਚ ਦੋ ਘੰਟੇ ਦਾ ਰੇਲ ਰੋਕੋ ਕਰਾਂਗੇ। ਇਹਨਾਂ ਸਾਰੀਆਂ ਗੱਲਾਂ ਲਈ ਅੱਜ ਅਸੀਂ ਮੰਗ ਪੱਤਰ ਡੀਸੀ ਸਾਹਿਬਾਨ ਨੂੰ ਸੌਂਪਾਂਗੇ। ਸਾਨੂੰ ਇਹ ਦੱਸਿਆ ਜਾਊਗਾ, ਕਿਹਾ ਜਾਊਗਾ ਸਾਡੇ ਖਿਲਾਫ ਆਮ ਆਦਮੀ ਪਾਰਟੀ ਦਾ IT cell, ਇਹਦੋਂ ਗਾਂਹ ਇੱਕ ਕੇਂਦਰ ਦਾ IT cell, media 'ਚ ਸਾਡੇ ਖਿਲਾਫ ਸਪੇਸ ਬਣਾਈ ਜਾਊ ਵੀ ਇਹ ਲੋਕਾਂ ਨੂੰ ਤੰਗ ਕਰਦੇ ਆ। ਅਸੀਂ ਲਗਭਗ ਦੋ ਮਹੀਨੇ ਹੋ ਗਏ ਆਪਣਾ ਅੰਦੋਲਨ ਕੀਤਿਆਂ। ਹੁਣ ਵੀ ਤੁਹਾਡੇ ਮਾਧਿਅਮ ਨਾਲ ਅਪੀਲ ਕਰਦੇ ਹਾਂ ਵੀ ਸਰਕਾਰ ਸਾਨੂੰ ਧਰਨਾ ਬਣਾ ਡੀਸੀ ਦਫ਼ਤਰ ਲਾਉਣ ਦੇਵੇ, ਸਾਡੇ ਨਾਲ ਬਹਿ ਕੇ ਗੱਲਬਾਤ ਕਰਕੇ ਸਾਡੇ ਮਸਲਿਆਂ ਦਾ ਨਿਪਟਾਰਾ ਕਰ ਦੇਵੇ।
ਖੈਰ, ਦੇਖਣਾ ਹੋਵੇਗਾ ਕਿ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਂਦੀਆਂ ਨੇ ਜਾਂ ਫਿਰ ਨਹੀਂ, ਜਿਸ ਦੇ ਨਾਲ ਇਹ ਮਸਲਾ ਹੱਲ ਹੋ ਸਕੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।